ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਜੀ। ਬਹੁਤ ਦਿਨਾਂ ਬਾਅਦ ਅੱਜ ਮੈਂ ਵੀਡੀਓ ਪਾਉਣ ਲੱਗੀ ਹਾਂ ਫੇਰ। ਡਿਜ਼ਾਈਨ ਨੂੰ ਆਪਾਂ ਨੇ ਬਣਾਉਣ ਵਾਸਤੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ ਇੱਕ ਕੁੰਡਾ ਰੱਖ ਲੈਣਾ ਜੀ ਫਾਲਤੂ। ਇਹ ਡਿਜ਼ਾਈਨ ਹੈ ਜੀ ਜਿਹੜਾ ਬਹੁਤ ਸੌਖੀ ਤਰ੍ਹਾਂ ਬਣਨੇ ਵਾਲਾ, ਕਿਉਂਕਿ ਜਿਨ੍ਹਾਂ ਨੂੰ ਘੱਟ ਬਣਾਈ ਆਉਂਦੀ ਆ ਉਹ ਇਹ ਡਿਜ਼ਾਈਨ ਪਾ ਸਕਦੇ ਆ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਇੱਕ ਕੁੰਡਾ ਆਪਾਂ ਨੇ ਫਾਲਤੂ ਰੱਖ ਲੈਣਾ ਜੀ। ਜਦ ਵੀ ਆਪਾਂ ਨੇ ਡਿਜ਼ਾਈਨ ਇਹ ਸ਼ੁਰੂ ਕਰਨਾ ਬਾਰਡਰ ਤੋਂ ਉੱਪਰ, ਫਿਰ ਆਪਾਂ ਨੇ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਪਾ ਲੈਣੀ ਹੈ। ਹੁਣ ਆਹ ਮੈਂ ਤੁਹਾਨੂੰ ਇੱਕ ਸਿੱਧੀ ਸਿਲਾਈ ਤੇ ਇੱਕ ਉਲਟੀ ਸਿਲਾਈ ਪਾ ਕੇ ਡਿਜ਼ਾਈਨ ਬਣਾਉਣਾ ਦੱਸੂਗੀ ਜੀ। ਡਿਜ਼ਾਈਨ ਹੈ ਜਿਹੜਾ ਇਹ ਬਹੁਤ ਸੌਖਾ ਬਣਦਾ, ਬਰੀਕ ਬਰੀਕ ਬਣਨ ਵਾਲਾ ਡਿਜ਼ਾਈਨ ਹੈ ਇਹ। ਬੱਚਿਆਂ ਦੇ ਕੋਟੀ ਸਵੈਟਰ ਵਿੱਚ, ਆਪਣੀ ਜਾਕਟ ਵਿੱਚ, ਕੋਟੀ ਵਿੱਚ ਆਪਾਂ ਇਹਨੂੰ ਪਾ ਸਕਦੇ ਹਾਂ, ਕਿਸੇ ਵੀ ਰੰਗ ਵਿੱਚ ਪਾ ਸਕਦੇ ਹਾਂ ਇਹਨੂੰ ਆਪਾਂ। ਉੱਨ ਹੈ ਜੀ ਜਿਹੜੀ ਇਹ ਨਾ ਬਹੁਤੀ ਮੋਟੀ ਹੈ ਤੇ ਨਾ ਪਤਲੀ ਹੈ, ਦਸ ਨੰਬਰ ਦੀਆਂ ਸਲਾਈਆਂ ਨਾਲ ਬੁਣ ਹੁੰਦੀ ਹੈ ਜੀ ਇਹ। ਸਲਾਈਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੀ ਹਾਂ ਵੀ ਜਦ ਆਪਾਂ ਉੱਨ ਲੈਂਦੇ ਹਾਂ, ਆਪਾਂ ਜਦੇ ਪੁੱਛ ਲਓ ਵੀ ਕਿਹੜੇ ਨੰਬਰ ਦੀ ਸਿਲਾਈ ਲੱਗਣੀ ਹੈ ਇਹਨੂੰ, ਜੇ ਆਪਾਂ ਨੂੰ ਨਹੀਂ ਪਤਾ ਲੱਗਦਾ। ਦੁਕਾਨਦਾਰ ਆਪੇ ਹੀ ਦੇ ਦਿੰਦੇ ਆ ਜੀ ਸਲਾਈਆਂ ਨਾਲ। ਜੇ ਉੱਨ ਮੋਟੀ ਹੈ ਤਾਂ ਮੋਟੀਆਂ ਸਲਾਈਆਂ ਦੇ ਦਿੰਦੇ ਆ, ਜੇ ਬਰੀਕ ਹੈ ਤਾਂ ਬਰੀਕ ਸਲਾਈਆਂ ਦੇ ਦਿੰਦੇ ਆ। ਆਹ ਆਪਾਂ ਨੇ ਇੱਕ ਸਿਲਾਈ ਸਿੱਧੀ ਪਾ ਲਈ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਜਦ ਵੀ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ ਜੀ, ਇੱਕ ਸਿਲਾਈ ਸਿੱਧੀ ਇੱਕ ਸਿਲਾਈ ਉਲਟੀ ਪਾ ਕੇ ਫਿਰ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ, ਕਿਉਂਕਿ ਇਹਦੇ ਵਿੱਚ ਡਿਜ਼ਾਈਨ ਦੇ ਵਿੱਚ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਹਰ ਵਾਰੀ ਪੈਣੀ ਓ ਹੈ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਸਿੱਧੀ ਸਿਲਾਈ 'ਚ ਆਪਾਂ ਆਪਣਾ ਡਿਜ਼ਾਈਨ ਸ਼ੁਰੂ ਕਰਦੇ ਹਾਂ ਜੀ। ਡਿਜ਼ਾਈਨ ਦੇਖੋ ਬਣ ਕੇ ਇਸ ਤਰ੍ਹਾਂ ਤਿਆਰ ਹੁੰਦਾ। ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ। ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ।
ਚਲੋ ਜੀ, ਆਪਾਂ ਡਿਜ਼ਾਈਨ ਕਰਦੇ ਹਾਂ ਸ਼ੁਰੂ। ਪਹਿਲਾ ਕੁੰਡਾ ਆਪਾਂ ਆਪਣਾ ਸਿੱਧਾ ਬੁਣ ਲਿਆ ਜੀ। ਉਸ ਤੋਂ ਅੱਗੇ ਆਪਾਂ ਨੇ ਦੋ ਕੁੰਡੇ ਉਲਟੇ ਪਾ ਲੈਣੇ ਜੀ। ਉਸ ਤੋਂ ਬਾਅਦ ਆਪਾਂ ਨੇ ਧਾਗਾ ਪਿੱਛੇ ਘੁਮਾ ਕੇ ਆਹ ਕੁੰਡਾ ਜੀ ਜਿਹੜਾ ਇੱਕ ਸਿੱਧਾ ਬੁਣ ਲੈਣਾ, ਇਹਨੂੰ ਸਿਲਾਈ ਦੇ ਵਿੱਚੋਂ ਕੱਢਣਾ ਨਹੀਂ, ਇੱਕ ਵਾਰੀ ਇਹਨੂੰ ਪਿਛਲੀ ਸਾਈਡ ਤੋਂ ਬੁਣ ਲੈਣਾ ਜੀ। ਇੱਕ ਕੁੰਡੇ ਤੋਂ ਦੋ ਕੁੰਡੇ ਬਣ ਗਏ ਜੀ ਇਹ। ਫਿਰ ਆਪਾਂ ਨੇ ਧਾਗਾ ਆਪਣੇ ਵੱਲ ਘੁਮਾ ਕੇ ਦੋ ਕੁੰਡੇ ਪਾ ਲੈਣੇ ਜੀ ਉਲਟੇ। ਫਿਰ ਉਸੇ ਤਰ੍ਹਾਂ ਪਹਿਲਾਂ ਕੁੰਡੇ ਨੂੰ ਅਗਲੀ ਸਾਈਡ ਤੋਂ ਬੁਣ ਲੈਣਾ, ਫਿਰ ਆਪਾਂ ਨੇ ਪਿਛਲੀ ਸਾਈਡ ਤੋਂ ਬੁਣ ਲੈਣਾ। ਇੱਕ ਕੁੰਡੇ ਦੇ ਬਣ ਜਾਣੇ ਜੀ ਦੋ ਕੁੰਡੇ। ਫਿਰ ਆਪਾਂ ਨੇ ਦੋ ਕੁੰਡੇ ਉਲਟੇ ਪਾ ਲੈਣੇ। ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ। ਅਖੀਰ ਵਿੱਚ ਆਪਣੇ ਕੋਲ ਜਿਹੜੇ ਰਹਿ ਗਏ ਜੀ ਦੋ ਕੁੰਡੇ, ਆਪਾਂ ਨੇ ਉਲਟੇ ਬਣਾ ਕੇ ਇੱਕ ਕੁੰਡਾ ਆਪਾਂ ਨੇ ਬਣਾ ਲੈਣਾ ਜੀ ਆਪਣਾ ਸਿੱਧਾ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ 'ਚ ਪਹਿਲਾ ਕੁੰਡਾ ਆਪਾਂ ਨੇ ਆਪਣਾ ਉਲਟਾ ਬੁਣ ਲਿਆ ਜੀ। ਉਸ ਤੋਂ ਅੱਗੇ ਜਿਹੜੇ ਆਪਾਂ ਨੇ ਸਿੱਧੀ ਸਾਈਡ ਤੋਂ ਉਲਟੇ ਬੁਣੇ ਤੇ ਜੀ, ਉਲਟੀ ਸਾਈਡ ਤੋਂ ਆਪਾਂ ਨੇ ਇਹ ਦੋਏ ਕੁੰਡੇ ਸਿੱਧੇ ਬੁਣ ਲੈਣੇ ਜੀ। ਦੋ ਕੁੰਡੇ ਸਿੱਧੇ ਬੁਣ ਕੇ ਆਹ ਜਿਹੜਾ ਇੱਕ ਤੋਂ ਆਪਾਂ ਨੇ ਦੋ ਕੁੰਡੇ ਬਣਾਏ ਤੇ, ਧਾਗਾ ਆਪਣੇ ਵੱਲ ਘੁਮਾ ਕੇ ਇਹਨਾਂ ਨੂੰ ਦੋਨਾਂ ਨੂੰ ਇਕੱਠੇ ਬੁਣ ਦੇਣਾ, ਕਿਉਂਕਿ ਆਪਣੇ ਇੱਕ ਕੁੰਡੇ ਤੋਂ ਦੋ ਕੁੰਡੇ ਬਣ ਗਏ ਤੇ ਇਹ ਹੁਣ ਆਪਾਂ ਨੇ ਫੇਰ ਇੱਕ ਬਣਾ ਦੇਣਾ। ਉਸ ਤੋਂ ਅੱਗੇ ਫੇਰ ਆਪਾਂ ਨੇ ਦੋ ਕੁੰਡੇ ਸਿੱਧੇ, ਜਿਹੜੇ ਸਿੱਧੀ ਸਾਈਡ ਤੋਂ ਉਲਟੇ ਬੁਣੇ ਤੇ ਉਲਟੀ ਸਾਈਡ ਤੋਂ ਸਿੱਧੇ ਬੁਣ ਦੇਣੇ। ਧਾਗਾ ਆਪਣੇ ਵੱਲ ਘੁਮਾ ਕੇ ਆਹ ਦੋ ਕੁੰਡੇ ਜਿਹੜੇ ਇੱਕ ਤੋਂ ਦੋ ਬਣੇ ਤੇ ਇਹਨਾਂ ਦਾ ਆਪਾਂ ਨੇ ਇੱਕ ਬਣਾ ਦੇਣਾ। ਇਹੀ ਡਿਜ਼ਾਈਨ ਹੈ ਜੀ ਆਪਣਾ। ਸਿੱਧੀ ਸਿਲਾਈ 'ਚ ਆਪਾਂ ਨੇ ਇੱਕ ਕੁੰਡੇ ਤੋਂ ਦੋ ਬਣਾਈ ਜਾਣੇ, ਉਲਟੀ ਸਿਲਾਈ 'ਚ ਆਪਾਂ ਨੇ ਉਹੀ ਕੁੰਡੇ ਨੂੰ ਘਟਾ ਦੇਣਾ, ਆਪਾਂ ਨੇ ਦੋ ਤੋਂ ਇੱਕ ਬਣਾ ਦੇਣਾ, ਇਕੱਠੇ ਬੁਣ ਦੇਣੇ ਆ। ਦੇਖੋ, ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਜੀ ਇਹ। ਇਹ ਡਿਜ਼ਾਈਨ ਪਾ ਕੇ ਆਪਣੀ ਕੋਟੀ ਜਾਕਟ ਰਜਾਈਆਂ ਵਿੱਚ ਬੈਠ ਕੇ ਬੁਣੋ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਹੋਈ ਹੈ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਸਿੱਧੀ ਸਿਲਾਈ ਆਪਾਂ ਫੇਰ ਆਪਣੀ ਪੂਰੀ ਉਸੇ ਤਰ੍ਹਾਂ ਸਿੱਧੀ ਸਿੱਧੀ ਪਾ ਦੂੰਗੇ ਜੀ। ਇਹੀ ਆਪਣੀਆਂ ਚਾਰ ਸਿਲਾਈਆਂ ਜੀ ਆਪਾਂ ਨੇ ਵਾਰ-ਵਾਰ ਰਿਪੀਟ ਕਰੀ ਜਾਣੀਆਂ, ਇੱਕ ਉਲਟੀ, ਇੱਕ ਸਿੱਧੀ, ਫਿਰ ਇੱਕ ਵਿੱਚ ਆਪਾਂ ਡਿਜ਼ਾਈਨ ਬਣਾ ਲਿਆ, ਕੁੰਡਾ ਵੱਧ ਗਿਆ। ਉਲਟੀ ਸਿਲਾਈ 'ਚ ਆਪਾਂ ਨੇ ਆਪਣਾ ਕੁੰਡਾ ਘਟਾਤਾ। ਚਾਰੇ ਸਿਲਾਈਆਂ ਵਾਰ-ਵਾਰ ਰਿਪੀਟ ਕਰੀ ਜਾਣੀਆਂ ਜੀ, ਡਿਜ਼ਾਈਨ ਆਪਣਾ ਅੱਗੇ ਤੋਂ ਅੱਗੇ ਬਣਦਾ ਜਾਣਾ। ਡਿਜ਼ਾਈਨ ਵਾਲੀਆਂ ਦੋ ਸਿਲਾਈਆਂ ਬਣਾ ਕੇ ਦੋ ਸਿਲਾਈਆਂ ਆਪਾਂ ਨੇ ਵਿੱਚ ਆਪਣੀਆਂ ਪਲੇਨ ਪਾ ਲੈਣੀਆਂ, ਇੱਕ ਸਿੱਧੀ ਤੇ ਇੱਕ ਉਲਟੀ। ਹੁਣ ਪਾ ਗਏ ਜੀ ਉਲਟੀ ਸਿਲਾਈ 'ਚ। ਆਹ ਸਿਲਾਈ ਆਪਾਂ ਨੇ ਆਪਣੀ ਪੂਰੀ ਉਲਟੀ ਉਲਟੀ ਪਾ ਕੇ ਕੰਪਲੀਟ ਕਰ ਲੈਣੀ ਜੀ। ਜੇ ਚੈਨਲ ਤੇ ਪਹਿਲੀ ਵਾਰੀ ਹੁੰਦੇ ਆ ਜੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਸੌਖੇ ਸੌਖੇ ਡਿਜ਼ਾਈਨ ਭੈਣਾਂ ਪੁੱਛਦੀਆਂ ਰਹਿੰਦੀਆਂ ਵੀ ਸੌਖੇ ਸੌਖੇ ਡਿਜ਼ਾਈਨ ਦੱਸੋ। ਆਹ ਡਿਜ਼ਾਈਨ ਪਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ। ਦੇਖੋ ਜੀ ਕਿੰਨਾ ਪਿਆਰਾ ਲੱਗਦਾ ਇਹ ਡਿਜ਼ਾਈਨ ਬਣ ਕੇ। ਇੰਨਾ ਮੋਟਾ ਮੋਟਾ ਡਿਜ਼ਾਈਨ ਬਣਿਆ ਜੀ, ਪਤਾ ਨਹੀਂ ਲੱਗਦਾ ਵੀ ਇੱਕ ਕੁੰਡੇ ਤੋਂ ਬਣਿਆ ਹੋਇਆ ਇਹ ਡਿਜ਼ਾਈਨ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਦਾ ਜੀ ਇਹ, ਸਿੱਧੇ ਪਾਸੇ ਤੋਂ ਇਸ ਤਰ੍ਹਾਂ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ, ਦੱਸਣ ਦਾ ਤਰੀਕਾ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਿਆ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।